ਅੱਜ ਮਾਛੀਵਾੜਾ ਨੇੜੇ ਬੜੀ ਹੀ ਦਰਦਨਾਕ ਘਟਨਾ ਵਾਪਰੀ ਆ। ਪਿੰਡ ਗੌਸਗੜ੍ਹ ਦਾ ਇੱਕ ਨੌਜਵਾਨ ਸੁਰਿੰਦਰ ਛਿੰਦਾ, ਜਿਸ ਦਾ ਨਾਂ ਸੀਗਾ, ਵਿਦੇਸ਼ ਤੋਂ ਪਰਤਿਆ ਸੀ ਅਮਰੀਕਾ ਤੋਂ। ਉਹਨੇ ਅੱਜ ਆਪਣੇ ਆਪ ਨੂੰ, ਜੋ ਮੁੱਢਲੀ ਜਾਂਚ ਨਾਲ ਸਾਹਮਣੇ ਆਇਆ ਵੀ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ। ਉਹ ਫੋਰਚੂਨਰ ਕਾਰ ਦੇ ਵਿੱਚ ਇਸ ਜਿਹੜੀ ਮਾਛੀਵਾੜਾ ਤੋਂ ਹਯਾਤਪੁਰ ਸੜਕ ਤੇ ਆਏ ਤੇ ਖੜਾ, ਗੱਡੀ 'ਚ ਖੜਾ ਰਿਹਾ ਪਹਿਲਾਂ। ਉਸ ਤੋਂ ਬਾਅਦ ਉਹਨੇ ਆਪਣੇ ਗੋਲੀ ਮਾਰੀ ਤੇ ਗੱਡੀ ਅਨਬੈਲੈਂਸ ਹੋ ਕੇ ਸੜਕ ਤੋਂ ਹੁੰਦੀ ਹੋਈ ਖੇਤਾਂ ਵਿੱਚ ਜਾ ਕੇ ਖੰਭੇ ਨਾਲ ਜਾ ਟਕਰਾਈ ਤੇ ਇੱਕ ਗੋਲੀ ਉਹਦੇ ਦੱਸਿਆ ਜਾ ਰਿਹਾ ਜਾਂ ਤੇ ਛਾਤੀ 'ਚ ਲੱਗੀ ਹੈ ਤੇ ਇੱਕ ਉਹਦੇ ਪੱਟ ਤੇ ਲੱਗੀ ਹੈ। ਤੇ ਮੌਕੇ ਤੇ ਐਸਐਸਪੀ, ਡੀਐਸਪੀ ਸਾਹਿਬ ਮੌਕੇ ਤੇ ਸਾਰੇ ਪਹੁੰਚੇ ਨੇ। ਫੋਰੈਂਸਿਕ ਲੈਬ ਵੀ ਟੀਮ ਪਹੁੰਚੀ ਹੋਈ ਹੈ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਜੇ ਕਾਰਨਾਂ ਦਾ ਨਹੀਂ ਪਤਾ ਲੱਗਿਆ ਵੀ ਉਹਨੇ ਸੁਸਾਈਡ ਕਿਉਂ ਕੀਤਾ ਵਾ, ਉਹਦੀ ਜਾਂਚ ਕੀਤੀ ਜਾ ਰਹੀ ਹੈ, ਪਰ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਗੱਡੀ ਦੇ ਵਿੱਚ ਸਾਰਾ, ਇੱਥੇ ਉਹਨੇ ਸੁਸਾਈਡ ਕੀਤੀ ਹੈ ਤੇ ਇੱਥੇ ਪਿਆ ਸੀਗਾ ਵੈਪਨ, ਉਹ ਰੌਂਦ ਪਏ ਨੇ ਉੱਥੇ ਅੱਗੇ। ਤੇ ਇੱਥੇ ਗੋਲੀ ਲੱਗਣ ਤੋਂ ਬਾਅਦ ਇਹ ਅਨਬੈਲੈਂਸ ਹੋ ਗਿਆ ਤੇ ਗੱਡੀ ਜਾ ਕੇ ਖੰਭੇ ਨਾਲ ਜਾ ਟਕਰਾਈ ਤੇ ਅੱਗ ਵੀ ਲੱਗ ਗਈ ਸੀ ਬੈਲੈਂਸ ਹੋਣ ਤੋਂ ਬਾਅਦ। ਇਸ ਕਰਕੇ ਧੂੰਆਂ ਹੋਇਆ ਪਿਆ ਵਾ, ਟਾਇਰਾਂ ਨੂੰ ਅੱਗ ਲੱਗ, ਟਾਇਰਾਂ ਦੇ ਵਿੱਚ ਰੇਸ ਦਿੱਤੀ ਗਈ ਸੀਗੀ ਤੇ ਇਸ ਕਰਕੇ ਸਾਰੀ ਇਹ ਗੱਡੀ ਨੂੰ ਧੂੰਆਂ ਨਿਕਲਣ ਲੱਗ ਗਿਆ ਸੀ ਤੇ ਸ਼ੀਸ਼ੇ ਤੋੜ ਕੇ ਉਹਨੂੰ ਗੱਡੀ ਦੇ ਪਰਲੇ ਪਾਸੇ ਬਾਹਰ ਕੱਢਿਆ ਗਿਆ, ਪਰ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਹੁਣ ਪੁਲਿਸ ਵੱਲੋਂ ਇਸ ਮਾਮਲੇ ਦੀ ਸਾਰੀ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਜਗਰੂਪ ਸਿੰਘ ਜੀ, ਪਿੰਡ ਹਯਾਤਪੁਰ ਬੇਟ। ਇਹ ਗੱਡੀ ਆ ਕੇ ਖੰਭੇ 'ਚ ਲੱਗੀ ਜੀ ਬਹੁਤ ਜ਼ੋਰ ਨਾਲ। ਅਸੀਂ ਇੱਥੇ ਨੇੜੇ ਖੇਤ 'ਚ ਸੀਗੇ ਤੇ ਜਦੋਂ ਅਸੀਂ ਆਏ ਤਾਂ ਆ ਕੇ ਦੇਖਿਆ ਕਿ ਗੱਡੀ ਦੇ ਧੂੰਆਂ ਬਹੁਤ ਹੋ ਰਿਹਾ ਸੀ ਕਿ ਅੱਗ ਲੱਗ ਗਈ ਸ਼ਾਇਦ। ਜਦੋਂ ਸ਼ੀਸ਼ਾ ਤੋੜ ਕੇ ਦੇਖਿਆ ਤਾਂ ਵਿੱਚ ਬੰਦੇ ਦੇ ਗੋਲੀ ਲੱਗੀ ਹੋਈ ਸੀ ਮੁੰਡੇ ਦੇ।
ਕੀ ਮੁੰਡੇ ਦਾ ਨਾਂ ਕੀ ਸੀ?
ਮੁੰਡੇ ਦਾ ਨਾਂ ਸ਼ਿੰਦਾ ਕਹਿੰਦੇ ਆ, ਸੁਰਿੰਦਰ ਸਿੰਘ ਜੀ।
ਅੱਛਾ, ਅੱਛਾ। ਕਿਹੜੇ ਪਿੰਡ ਦਾ ਜੀ ਇਹ?
ਗੌਂਸਗੜ੍ਹ ਦਾ ਜੀ।
ਜਾਣਦੇ ਸੀ ਇਹਨੂੰ?
ਹਾਂਜੀ, ਹਾਂਜੀ, ਸਾਬਕਾ ਸਰਪੰਚ ਸਾਹਿਬ ਦਾ ਬੇਟਾ ਜੀ।
ਅੱਛਾ ਜੀ।
ਸਾਹਿਬ ਸਿੰਘ ਦਾ।
ਕਿੰਨੀਆਂ ਗੋਲੀਆਂ ਲੱਗੀਆਂ ਨੇ, ਕਿੱਥੇ ਕਿੱਥੇ ਗੋਲੀ
ਇੱਕ ਪੱਟ, ਪਿੰਨੀ ਤੇ, ਪੱਟ ਤੇ, ਲੱਤ ਤੇ, ਇੱਕ ਛਾਤੀ 'ਚ, ਦਿਲ ਤੇ ਜੀ।
ਅੱਛਾ, ਮੌਕੇ ਤੇ ਡੈਥ ਹੋਈ ਸੀ?
ਮੌਕੇ ਤੇ ਡੈਥ ਹੋਈ ਸੀ।
ਕੋਈ ਤੁਸੀਂ ਇਹਨਾਂ ਦੇ ਪਰਿਵਾਰਕ ਮੈਂਬਰ?
ਪਰਿਵਾਰਕ ਮੈਂਬਰਾਂ ਨੂੰ ਸੱਦਿਆ, ਉਹ ਨਾਲ ਲੈ ਕੇ ਗਏ ਹਸਪਤਾਲ।
ਅੱਛਾ। ਹਾਂਜੀ। ਤੇ ਇਹਦੇ ਵਿੱਚ ਕੋਈ ਹੋਰ ਅਸਲਾ ਵਿੱਚ ਹੀ ਪਿਆ ਸਾਰਾ?
ਵੈਪਨ ਵਿੱਚ ਹੀ ਪਿਆ ਜੀ। ਕਾਰ ਤੋਂ ਸੁਸਾਈਡ ਹੋਊਗਾ ਜੀ, ਬਾਕੀ ਹੁਣ ਤਾਂ ਪਤਾ ਜਾਂਚ ਤੋਂ ਬਾਅਦ ਲੱਗੂਗਾ ਕੀ ਹੈ ਜੀ।
ਮਾਮਲਾ ਵਾ ਸਾਰਾ?
ਜੀ, ਇੱਕ ਇਤਲਾਹ ਮਿਲੀ ਸੀਗੀ ਵੀ ਇੱਥੇ ਗੱਡੀ ਦਾ ਐਕਸੀਡੈਂਟ ਹੋਇਆ ਤੇ ਜਿਸ ਵਿੱਚ ਇੱਕ ਬਾਡੀ ਮਿਲੀ ਹੈਗੀ। ਜਦੋਂ ਮੌਕੇ ਤੇ ਪੁਲਿਸ ਪਹੁੰਚੀ ਹੈਗੀ ਹੈ ਤੇ ਇਹ ਆਇਡੈਂਟੀਫਾਈ ਹੋਇਆ ਸੁਰਿੰਦਰ ਸਿੰਘ ਨਾਮ ਦਾ ਬੰਦਾ, ਗੌਂਸਗੜ੍ਹ ਪਿੰਡ ਦਾ, ਤੇ ਹਾਲੇ ਤੱਕ ਪ੍ਰੀਲਿਮਿਨਰੀ ਲੱਗਦਾ ਵੀ ਜਿਹਨੇ ਸੁਸਾਈਡ ਕੀਤਾ ਹੈਗਾ। ਬਾਕੀ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ ਫਿਰ।
ਸੁਸਾਈਡ ਦੇ ਕਾਰਨ ਦਾ ਪਤਾ ਲੱਗਿਆ ਕੁਛ?
ਨਹੀਂ, ਉਹ ਸਾਰਾ ਹੁਣ ਹਾਲੇ ਕਲੀਅਰ ਕਰਾਂਗੇ।
ਤੇ ਕਿੱਥੇ ਕਿੱਥੇ ਲੱਗੀ ਗੋਲੀ ਸਰ?
ਇਹਦੇ ਇੱਕ ਗੋਲੀ ਲੱਤ ਵਿੱਚ ਲੱਗੀ ਹੈ, ਇੱਕ ਇਹਦੀ ਚੈਸਟ ਵਿੱਚ ਲੱਗੀ ਹੈ।
ਬੋਡੀ ਪੋਸਟਮਾਰਟਮ ਵੀ ਕਰਵਾ
ਹਾਂਜੀ, ਇਹਨੂੰ ਅੱਗੇ ਪੋਸਟਮਾਰਟਮ ਲਈ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜੋ ਵੀ ਹੋਊਗਾ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.